ਪੰਜਾਬ ਦੀਆਂ ਦੂਸਰੀਆਂ ਗੱਲਾਂ ਜਿਹੜੀਆਂ ਆਪਾਂ ਕਰਦੇ ਹਾਂ, ਖਾਸ ਕਰਕੇ ਮੁਆਵਜ਼ੇ ਦੇ ਮਾਮਲੇ ਦੇ ਵਿੱਚ ਜਿਹੜੀ ਗੱਲਬਾਤ ਚੱਲ ਰਹੀ ਸੀ, ਉਧਰ ਮਾਨ ਸਾਹਿਬ ਵੀ ਕਹਿ ਰਹੇ ਨੇ ਕਿ ਭਈ ਮੁਆਵਜ਼ਾ ਵਧਾ ਕੇ ਦੇਵਾਂਗੇ, ਪਰ ਨਾਲ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜੀ ਵੀ ਆਏ। ਉਹਨਾਂ ਨੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ ਸੀ ਜਾਂ ਫਿਰ ਕਣਕ ਦੇ ਬੀਜ ਵਾਸਤੇ, ਸਰ੍ਹੋਂ ਦੇ ਬੀਜ ਵਾਸਤੇ ਕੁਛ ਮੁਆਵਜ਼ਾ ਪੈਸਾ ਟਕਾ ਉਹ ਦੇ ਕੇ ਗਏ ਨੇ। ਉਹਦੇ ਬਾਰੇ ਜਾਣਕਾਰੀ ਦਿਓ, ਕਿੰਨਾ ਕੁ ਕੋਈ ਸਹਾਰਾ ਲੱਗੇਗਾ ਹੁਣ ਤੇ ਕਿੰਨੀ ਕੁ ਹੋਰ ਉਡੀਕ ਕਰਨੀ ਪਏਗੀ?
ਦੇਖੋ, ਮੇਰੇ ਖਿਆਲ ਦੇ ਨਾਲ ਆਪਾਂ ਇੱਕ ਗੱਲ ਤੇ ਚਰਚਾ ਕਰਦੇ ਸਾਂ ਕਿ ਭਾਜਪਾ ਦਾ ਰੁਖ ਦੱਸੇਗਾ ਕਿ ਭਾਜਪਾ ਦੇ ਏਜੰਡੇ ਤੇ ਪੰਜਾਬ ਦੀ ਤਰਜੀਹ ਕਿਸ ਦਰਜੇ ਦੀ ਆ।
ਜੀ।
ਅੱਜ ਤੁਸੀਂ ਵੇਖੋ ਕਿ ਖੇਤੀ ਮੰਤਰੀ ਪਹੁੰਚੇ ਨੇ ਨਾ ਸ਼ਿਵਰਾਜ ਸਿੰਘ ਜੀ,
ਹਾਂਜੀ। ਹੂੰ
ਉਹ ਚੈੱਕ ਦੇਣ ਪਹੁੰਚੇ ਨੇ, ਤਾਂ ਹੁਣ ਪਤਾ ਲੱਗ ਰਿਹਾ ਹੈ ਕਿ ਤਰਜੀਹ ਤਾਂ ਹੈ ਸਾਹਿਬ।
ਹੂੰ
ਆਪਾਂ ਅੱਗੇ ਕਰਦੇ ਨੇ ਵੀ ਯਾਰ, ਕਿਉਂਕਿ ਇੱਕ ਵੇਲਾ ਦੇਖੀਏ ਤੇ ਕਾਂਗਰਸ ਨੂੰ ਵੀ ਇਦਾਂ ਲੱਗਦਾ ਸੀਗਾ ਕਿ ਯਾਰ ਇੱਥੇ ਕੀ ਆ, ਬਹੁਤਾ 13 ਕੁ ਮੈਂਬਰ ਪਾਰਲੀਮੈਂਟ ਆ, ਅੱਧ ਪਚੱਧ ਸਾਨੂੰ ਮਿਲ ਜਾਂਦਾ, ਅੱਧ ਪਚੱਧ ਦੂਜਿਆਂ ਨੂੰ, ਐਵਰੇਜ ਐਂ ਚੱਲੀ ਜਾਂਦਾ।
ਜੀ।
ਪਰ ਹੁਣ ਰਾਹੁਲ ਗਾਂਧੀ ਨੂੰ ਵੀ ਚਾਨਣਾ ਹੈ ਕਿ ਪੰਜਾਬ ਦੇ ਵਿੱਚ ਜਿੱਤ ਦਾ ਮਤਲਬ ਇਹ ਹੋਏਗਾ ਕਿ ਇੱਥੋਂ ਤੁਸੀਂ ਨਵਾਂ ਆਗਾਜ਼ ਲੈ ਕੇ ਚੱਲੋਗੇ 29 ਵਾਸਤੇ।
ਬਿਲਕੁਲ। ਹੂੰ
ਤਾਂ ਤੁਸੀਂ ਦੇਖਣਾ ਕਿ 27 ਲਈ ਕਾਂਗਰਸ ਵੀ ਭਰਪੂਰ ਜ਼ੋਰ ਲਾਏਗੀ, ਭਰਪੂਰ। ਆ ਮਾੜਾ ਜਿਹਾ ਇਹਨਾਂ ਨੂੰ ਵਿਹਲੇ ਹੋ ਲੈਣ ਦਿਓ, ਤਾਂ ਇਹ ਸੈਟਿੰਗਾਂ ਕਰਨਗੇ, ਜਿਵੇਂ ਆਪਾਂ ਟੈਲੀਫੋਨ 'ਚ ਸੈਟਿੰਗਾਂ ਕਰਦੇ ਆ ਨਾ, ਵਿਗੜ ਜਾਂਦੀਆਂ ਨੇ ਜਦੋਂ, ਇਹ ਕਰਨਗੇ ਸੈਟਿੰਗਾਂ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੇ ਪੰਜਾਬ ਦੇ ਵਿੱਚ ਭਾਜਪਾ ਹਾਵੀ ਹੋ ਗਈ, ਇਹ ਉਹਨਾਂ ਲਈ ਮੀਲ ਦਾ ਪੱਥਰ ਨਾ ਬਣ ਜਾਵੇ।
ਹੂੰ ਜੀ। ਹੂੰ ਹੂੰ ਜੀ। ਜੀ। ਹੂੰ
ਤਾਂ ਕੁਝ ਚੀਜ਼ਾਂ ਕਲੀਅਰ ਹੋ ਰਹੀਆਂ ਨੇ। ਦੇਖੋ, ਇਹ ਤੇ ਸਿਆਸੀ ਇਵੈਂਟ ਬਣ ਜਾਂਦੇ ਨੇ। ਹੁਣ ਤੁਸੀਂ ਮਾਨ ਸਾਹਿਬ ਦਾ ਜ਼ਿਕਰ ਕੀਤਾ, ਬਿਲਕੁਲ ਨੋ ਡਾਊਟ ਉਹਨਾਂ ਨੇ ਮੁਆਵਜ਼ਾ 100% ਜਿੱਥੇ ਨੁਕਸਾਨ ਹੋਇਆ ਮੈਕਸਿਮਮ 20,000 ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਮੇਰੇ ਖਿਆਲ ਦੇ ਨਾਲ ਇਹ ਅਮਾਉਂਟ ਹੁਣ ਤੱਕ ਦੀ ਹਾਈਐਸਟ ਹੋਏਗੀ ਕੰਪਨਸੇਸ਼ਨ ਦੇ ਰੂਪ ਦੇ ਵਿੱਚ, ਮੁਆਵਜ਼ੇ ਦੇ ਰੂਪ ਦੇ ਵਿੱਚ।
ਹੂੰ
ਉਹ ਸਹੀ ਹੈ, ਠੀਕ ਹੈ।
ਜੀ।
ਉਹ ਕਿੰਨੇ ਕਿੱਲਿਆਂ ਨੂੰ ਮਿਲਦੀ ਹੈ ਉਹ ਦੇਖਣ ਯੋਗ ਹੋਏਗਾ।
ਹੂੰ
ਤੇ ਉਹ 5 ਕਿੱਲਿਆਂ ਵਾਲੀ ਕੈਪ ਤੇ ਬਰਕਰਾਰ ਹੈ। ਜੇ ਮੰਨ ਲਓ ਕਿਸੇ ਦਾ 10 ਕਿੱਲੇ 100% ਦਾ 100% ਝੋਨਾ ਮਰਿਆ, ਉਹਨੂੰ ਤੇ 5 ਦਾ ਹੀ ਮਿਲਣਾ ਹੈ ਨਾ, ਉਹਨੂੰ ਲੱਖ ਹੀ ਮਿਲੇਗਾ ਮੈਕਸਿਮਮ ਦੇ ਹਿਸਾਬ ਨਾਲ।
ਜੀ। ਉਹਦਾ ਹਾਂ ਜੀ। ਹੂੰ
ਚਲੋ ਹੁਣ ਆ ਜਾਈਏ। ਅੱਛਾ, ਇੱਕ ਚੀਜ਼ ਹੋਰ ਦੇਖੋ, ਕੱਲ ਜੋ ਮੁਆਵਜ਼ੇ ਵਾਲੇ ਦਸਤਾਵੇਜ਼ ਚੈੱਕ ਬੁੱਕ ਚੱਲ ਰਹੇ ਸੀ, ਉਹਨਾਂ ਦੇ ਵਿੱਚ ਵੀ ਮੈਨੂੰ ਮਾਨ ਸਾਹਿਬ ਦੀ ਫੋਟੋ ਦਾ ਝਲਕਾਰਾ ਪੈ ਰਿਹਾ ਸੀਗਾ।
ਹੂੰ ਫੋਟੋ ਲੱਗੀ ਹੋਈ ਹੈ ਜੀ ਉਹਦੇ ਉੱਪਰ।
ਖਿੱਚ ਮੇਰੀ ਫੋਟੋ, ਕਹਿੰਦੇ ਨੇ ਫੋਟੋ ਖਿੱਚ, ਫੋਟੋ ਫੋਟੋ।
ਹੂੰ ਜੀ।
ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਬਾਦਲ ਤੇ ਤੰਜ਼ ਕੱਸਿਆ ਸੀਗਾ, ਖੂਬਸੂਰਤ ਤੰਜ਼ ਸੀ।
ਹੂੰ
ਮਜ਼ਾਹੀਆ ਅੰਦਾਜ਼ ਦੇ ਵਿੱਚ ਮਾਨ ਸਾਹਿਬ ਕਹਿੰਦੇ ਸਨ ਕਿ ਐਂਬੂਲੈਂਸਾਂ ਤੇ ਵੀ ਬਾਦਲ ਦੀ ਫੋਟੋ,
ਹੂੰ
ਵੀ ਉਧਰੋਂ ਮਰੀਜ਼ ਚੀਕਾਂ ਮਾਰਦਾ ਜਾਂਦਾ ਤੇ ਬਾਦਲ ਸਾਹਿਬ ਐਂਬੂਲੈਂਸ ਤੇ ਹੱਸਦੇ ਜਾਂਦੇ ਆ। ਇਹ ਤੰਜ਼ ਹੁੰਦਾ ਸੀ ਇਹਨਾਂ ਦਾ, ਸਾਨੂੰ ਤਾਂ ਸਾਰਾ ਯਾਦ ਹੈ ਹੁਣ ਸਭ, ਠੀਕ ਹੈ ਨਾ ਜੀ।
ਹੂੰ ਹੂੰ ਜੀ।
ਫਿਰ ਵੀ ਸਾਈਕਲ ਦੀ ਟੋਕਰੀ ਤੇ ਵੀ ਬਾਦਲ ਬੈਠਾ,
ਹੂੰ। ਫਿਰ ਅਨਾਜ ਵਾਲੇ ਗੱਟੇ।
ਫਿਰ ਆ ਵਾਰੀ ਆ ਗਈ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਨੇ ਤੇ ਕਰੋਨਾ ਵਾਲੇ ਲਿਫਾਫਿਆਂ ਤੇ ਵੀ ਫੋਟੋ ਚਿਪਕੀ ਸੀ, ਜੇ ਤੁਹਾਨੂੰ ਯਾਦ ਹੋਏਗਾ।
ਹੂੰ। ਜੀ ਜੀ ਬਿਲਕੁਲ।
ਤੇ ਇਹ ਸਭ ਹੁਣ ਇਹ ਤੇ ਤੁਹਾਨੂੰ ਪਤਾ ਹੀ ਆ।
ਹੂੰ।
ਇੱਕ ਅੱਜ ਸੜਕ ਰਿਪੇਅਰ ਦਾ ਮੈਂ ਨੀਂਹ ਪੱਥਰ ਦਾ ਉਹ ਫੋਟੋ ਦੇਖ ਰਿਹਾ ਸੀ, ਉਹਦੇ ਵਿੱਚ ਮਾਨ ਸਾਹਿਬ ਦਾ ਨਾਂ ਹੀ ਸ਼ਾਇਦ ਨੀਂਹ ਪੱਥਰ 'ਚ ਹੀ ਦੋ ਤਿੰਨ ਵਾਰੀ ਲਿਖ ਰੱਖਿਆ। ਕਮਾਲ ਦੀ ਗੱਲ।
ਇੱਕੋ ਚ।
ਹਾਂਜੀ, ਸ਼ਾਇਦ ਦੋ ਕਿ ਤਿੰਨ ਵਾਰੀ ਆ।
ਜੀ। ਹੂੰ।
ਤਾਂ ਮਤਲਬ ਕਿ ਹਾਂ, ਇਹ ਸਾਰਾ ਕੁਝ ਜਿਹੜਾ ਅਸੀਂ ਇਹਨਾਂ ਦੇ ਮੂੰਹੋਂ ਆਲੋਚਨਾਤਮਕ ਤੌਰ ਤੇ ਸੁਣਿਆ, ਅੱਜ ਸਕਾਰਾਤਮਕ ਤੌਰ ਤੇ ਤੁਸੀਂ ਦੇਖ ਲਓ ਕਿ ਇਹਨਾਂ ਨੂੰ ਸਮਰਥਕਾਂ ਨੂੰ ਲੱਗਦਾ, ਉਹ ਸਕਾਰਾਤਮਕ ਤੌਰ ਤੇ ਲੱਗਦਾ ਕਿ ਲੈ ਲਾ ਭਾਈ ਇਹ ਤਾਂ ਹੋ ਸਕਦਾ ਜੀ ਇੱਦਾਂ ਹੁੰਦਾ।
ਹੂੰ। ਜੀ। ਹੂੰ। ਵਾਪਰਦਾ ਵੇਖ ਰਹੇ ਹੈ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਚਲੋ ਮੁਆਵਜ਼ਾ ਵੰਡ ਸ਼ੁਰੂ ਹੋ ਗਈ ਹੈ।
ਜੀ।
ਦੀਵਾਲੀ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ਾ ਵੰਡਣ ਦੀ ਗੱਲ ਆਖੀ ਸੀ, ਉਹ ਕੌਲ ਇਕਰਾਰ ਪੂਰਾ ਕੀਤਾ ਮਾਨ ਸਾਹਿਬ ਨੇ, ਬਹੁਤ ਵਧੀਆ ਗੱਲ ਆ।
ਜੀ।
ਵਧਾ ਕੇ ਕੀਤਾ, ਬਹੁਤ ਵਧੀਆ ਗੱਲ ਆ। ਚਲੋ ਫੋਟੋ ਕਲਚਰ ਨਹੀਂ ਛੱਡ ਪਾਏ, ਇਹਨਾਂ ਦੀ ਮਰਜ਼ੀ ਆ, ਪਰ ਭਾਜਪਾ ਵਾਲੇ ਵੀ ਬਰੋਬਰ ਤੁਲ ਰਹੇ ਨੇ ਕਿ ਅਸੀਂ ਵੀ ਨਜ਼ਰ ਆਈਏ।
ਹੂੰ।
ਤੇ ਮੈਨੂੰ ਲੱਗਦਾ ਕਿ ਇਹਨਾਂ ਦੇ ਕਈ ਮੰਤਰੀ ਆਉਣਗੇ ਹੁਣ ਪੰਜਾਬ ਦੇ ਵਿਜ਼ਿਟ ਤੇ, ਕੋਈ ਇਧਰੋਂ ਚੈੱਕ ਦੇਗਾ ਤੇ ਕੋਈ ਇਧਰੋਂ ਦੇਗਾ।
ਜੀ।
ਹੁਣ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ, ਇੱਕ ਹੋਰ ਵੀ ਆ ਸਰ, ਇਹ ਵੀ ਮੇਰੇ ਖਿਆਲ ਦੇ ਨਾਲ ਇਹਨਾਂ ਦੇ ਮੁਤਾਬਕ ਹਿਸਟੋਰੀਕਲ ਕਦਮ ਆ ਕਿ ਇੰਨੀ ਵੱਡੀ ਵਿਪਤਾ ਚੋਂ ਗੁਜ਼ਰ ਕੇ ਪੰਜਾਬ ਸਰਕਾਰ ਨੇ ਇੰਨੀ ਜਲਦੀ ਮੁਆਵਜ਼ਾ ਡਿਸਟ੍ਰੀਬਿਊਟ ਕਰਨ ਦਾ ਉਦਮ ਕੀਤਾ ਹੈ।
ਹੂੰ।
ਪਰ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਕਿਹਦਾ ਮਾਨ ਸਾਹਿਬ,
ਜੀ।
ਤੁਹਾਨੂੰ ਪਤਾ?
ਦੱਸ ਹੀ ਦਿਓ ਥੋੜ੍ਹਾ ਜਿਹਾ।
ਸਭ ਤੋਂ ਵੱਡਾ ਰੋਲ ਹੈ ਪਟਵਾਰੀਆਂ ਦਾ,
ਹਾਂ, ਜਿਨ੍ਹਾਂ ਨੇ ਛੇਤੀ ਛੇਤੀ ਇੰਨਾ ਕੰਮ ਨਿਬੇੜਿਆ ਬਈ ਦੇਖੋ।
ਕਿਉਂਕਿ ਜਦੋਂ ਦਲਦਲ ਬਣੀ ਪਈ ਸੀ, ਹਾਲੇ ਮੀਂਹ ਨਹੀਂ ਸੀ ਹਟੇ, ਉਹ ਖੇਤਾਂ 'ਚ ਪਹੁੰਚ ਗਏ ਸਨ।
ਹੂੰ।
ਤੇ ਸਭ ਤੋਂ ਜ਼ਿਆਦਾ
ਹੂੰ।
ਜੇ ਪੱਤਰਕਾਰਾਂ ਨੂੰ ਹੁਣ ਭੰਡਦੇ ਪਏ ਆ, ਧੰਨ ਜਿਹੜੇ ਇਹਨਾਂ ਦੇ ਪਟਵਾਰੀਆਂ ਦੇ, ਜਿਨ੍ਹਾਂ ਨੂੰ 3 ਸਾਲ ਤੋਂ ਭੰਡਦੇ ਪਏ ਨੇ, ਸਭ ਤੋਂ ਜ਼ਿਆਦਾ ਭੰਡੀ ਪ੍ਰਚਾਰ ਵੀ ਇਹਨਾਂ ਦਾ ਹੋਇਆ।
ਹੂੰ। ਜੀ ਜੀ।
ਠੀਕ ਹੈ, ਕਰਪਸ਼ਨ ਜਾਂ ਇਹ ਸਾਰਾ ਕੁਝ ਬਾਈ ਕੋਈ ਵੀ ਕਰਦਾ, ਉਹ ਉਹਦਾ ਉਹੀ ਜ਼ਿੰਮੇਵਾਰ ਆ, ਉਹਨੂੰ ਲਟਕਾਓ ਝਟਕਾਓ ਜੋ ਮਰਜ਼ੀ ਕਰੋ।
ਜੀ, ਬਹੁਤ ਬਦਲੀਆਂ ਸ਼ਦਲੀਆਂ ਬੜਾ ਕੁਝ ਹੋਇਆ ਸੀ।
ਪਰ ਇਹਨਾਂ ਨੇ ਪਟਵਾਰੀਆਂ ਨੂੰ ਬਈ ਬੜਾ ਮਤਲਬ ਕਿ ਜਿੱਦਾਂ ਕਹਿ ਲਈਏ ਨਾ ਕਿ ਸੂਈ ਦੇ ਨੱਕੇ ਥਾਣੀ ਲੰਘਾ ਕੇ ਰੱਖਿਆ ਆਪਦੇ ਕਾਰਜਕਾਲ ਦੇ ਦੌਰਾਨ।
ਜੀ।
ਪਰ ਉਹੀ ਪਟਵਾਰੀ ਜਿਨ੍ਹਾਂ ਬਾਰੇ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਸਰਕਲ ਦੇ ਹਿਸਾਬ ਨਾਲ, ਵਸੋਂ ਦੇ ਹਿਸਾਬ ਨਾਲ, ਜਾਇਦਾਦ ਦੀ ਵੰਡ ਦੇ ਹਿਸਾਬ ਨਾਲ ਬਈ ਉਹਨਾਂ ਨੂੰ ਵਧੀਆ ਇੱਕ ਗਿਣਤੀ ਦਿਓ, ਉਹਨਾਂ ਨੂੰ ਪੱਕੇ ਕਰੋ, ਉਹਨਾਂ ਦੇ ਮਤਲਬ ਕਿ ਬਈ ਆਹ ਐਕਸਟੈਂਸ਼ਨ ਵਾਲਾ ਕੰਮ ਬੰਦ ਕਰੋ, ਨਵੇਂ ਭਰਤੀ ਕਰੋ।
ਜੀ।
ਅੱਜ ਦੀ ਤਰੀਕ 'ਚ ਵੇਖੋ ਕਿ ਉਹਨਾਂ ਨੇ ਕਿੱਡਾ ਵੱਡਾ ਰੋਲ ਅਦਾ ਕੀਤਾ। ਥੋੜ੍ਹਾ ਇਸ ਪੱਖ ਤੋਂ ਵੀ ਲੈਣ ਦੀ ਜ਼ਰੂਰਤ ਆ। ਸੋ ਅਸੀਂ ਕੁਝ ਚੀਜ਼ਾਂ ਦੀ ਸ਼ਲਾਘਾ ਵੀ ਕਰਦੇ ਹਾਂ ਮਾਨ ਸਾਹਿਬ ਅੱਗੇ, ਉਹਨਾਂ ਨੇ ਅੱਛਾ ਉਦਮ ਕੀਤਾ ਬਾਈ, ਪਰ ਇੱਧਰ ਵੀ ਸੁਧਾਰ ਦੀ ਜ਼ਰੂਰਤ ਹੈ ਕਿ ਅੱਜ ਤੁਹਾਡੇ ਕੋਲ ਪਟਵਾਰੀ ਸਨ ਫੀਲਡ ਦੇ, ਤਾਂ ਉਹਨਾਂ ਨੇ ਬਹੁਤ ਜਲਦੀ ਕੰਮ ਨਿਬੇੜ ਲਿਆ।
ਜੀ ਜੀ। ਹੂੰ।
ਹਰੇਕ ਕੰਮ ਅੱਜ ਤੁਸੀਂ ਤਕਨੀਕ ਤੋਂ ਨਹੀਂ ਕਰਵਾ ਸਕਦੇ, ਹਜੇ ਇੰਨੇ ਜੋਗੇ ਨਹੀਂ ਹੋਏ, ਤਾਂ ਮੈਨੂਅਲੀ ਇਹ ਚੀਜ਼ਾਂ ਦੀ ਬਹੁਤ ਜ਼ਰੂਰਤ ਰਹਿੰਦੀ ਹੈ ਜੀ।
ਜੀ, ਮੈਨੂਅਲੀ, ਹਾਂ ਬਿਲਕੁਲ, ਆਪਾਂ ਉਸ ਚੀਜ਼ ਤੋਂ ਮੁਨਕਰ ਹੋ ਹੀ ਨਹੀਂ ਸਕਦੇ। ਅਜੇ ਤੱਕ ਤੇ ਆਪਣਾ ਕੰਮ ਬਹੁਤ ਉਹਦੇ ਨਾਲ ਚੱਲਦਾ ਹੈ। ਅਮਰੀਕ ਸਿੰਘ ਜੀ ਕਹਿ ਰਹੇ ਨੇ ਕਿ ਭੂੰਦੜੀ ਜਗਰਾਉਂ ਦੇ ਨੀਂਹ ਪੱਥਰ ਦਾ ਵੀ ਕਹਿੰਦੇ ਇਦਾਂ ਦਾ ਹੀ ਕੁਝ ਹਾਲ ਹੈ। ਖੈਰ ਚਲੋ, ਆਪਾਂ ਥੋੜ੍ਹਾ ਜਿਹਾ ਪੋਜ਼ੀਟਿਵ ਜਿਹੜੀਆਂ ਗੱਲਾਂ ਬਾਤਾਂ ਹੈ ਉਹਨਾਂ 'ਤੇ ਗੱਲਬਾਤ ਕਰ ਰਹੇ ਹਾਂ। ਅਤੇ ਮਨਿੰਦਰ ਜੀ ਪਿਛਲੀ ਖਬਰ ਨਾਲ ਜੁੜਿਆ ਇਹਨਾਂ ਦਾ ਜਿਹੜਾ ਕਮੈਂਟ ਹੈ, ਮੈਂ ਜ਼ਰੂਰ ਪੜ੍ਹ ਦੇਣਾ ਜੀ। ਕਹਿੰਦੇ ਕਿ ਬਹੁਤ ਹੰਢਿਆ ਹੋਇਆ ਰਾਈਡਰ ਸੀ ਰਾਜਵੀਰ ਤੇ ਇਨਸਾਨ ਵੀ ਬੜਾ ਵਧੀਆ ਸੀ। ਬਿਲਕੁਲ ਜੀ, ਜੋ ਵੀ ਹੋਇਆ ਬੜਾ ਮੰਦਭਾਗਾ ਹੋਇਆ, ਸਾਰੇ ਪੰਜਾਬ ਨੇ ਇਸ ਚੀਜ਼ ਦਾ ਅਫਸੋਸ ਮਨਾਇਆ। ਤੇ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ, ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ। ਆਪਾਂ ਗੱਲਾਂ ਬਾਤਾਂ ਥੋੜ੍ਹੀਆਂ ਜਿਹੀਆਂ ਅੱਗੇ ਨੂੰ ਤੋਰਦੇ ਹਾਂ। ਮਿੰਟੂ ਜੀ, ਇੱਕ ਖਬਰ ਸੀ, ਕਮੈਂਟ ਸੀ ਇੱਕ ਦੋਸਤ ਦਾ, ਮੈਂ ਉਸੇ ਤੇ ਗੱਲਬਾਤ ਸ਼ੁਰੂ ਕਰਾਂ। ਨਛੱਤਰ ਸਿੰਘ ਜੀ ਦਾ ਕਮੈਂਟ ਹੈ, ਇਹ ਇੱਕ ਨਿਊਜ਼ ਚੈਨਲ ਦੇ ਹਵਾਲੇ ਨਾਲ ਕਹਿ ਰਹੇ ਕਿ ਖਬਰ ਚੱਲ ਰਹੀ ਹੈ, ਰੋਹਤਕ ਦੇ ਵਿੱਚ ASI Sandeep Kumar ਨੇ ਕਹਿੰਦੇ ਆਤਮ ਹੱਤਿਆ ਕੀਤੀ ਹੈ, ADGP ਪੂਰਨ ਕੁਮਾਰ ਤੇ ਕਹਿੰਦੇ ਉਹਨਾਂ ਨੇ ਦੋਸ਼ ਲਾਏ ਨੇ।
ਦੇਖੋ, ਮੈਂ ਜਦੋਂ ਤੁਹਾਡੇ ਨਾਲ ਜੁੜਨ ਜਾ ਰਿਹਾ ਸੀਗਾ, ਠੀਕ ਉਸ ਵੇਲੇ ਮੈਂ ਵੀ ਇੱਕ ਨਿਊਜ਼ ਵੈਬਸਾਈਟ ਤੇ ਉਹ ਕੱਟ ਆਊਟ ਜਾਂ ਕਹ ਲਓ ਪੋਸਟ ਦੇਖਿਆ ਉਸ ਨਿਊਜ਼ ਦਾ।
ਜੀ। ਇਹ ਮਾਮਲਾ ਵੀ ਬਹੁਤ ਖਿੱਲਰ ਰਿਹਾ ਹੈ, ਵਧ ਰਿਹਾ ਅੱਗੇ ਨੂੰ।
ਤਾਂ ਸੁਖਮਨ ਸਾਹਿਬ, ਪਤਾ ਕੀ ਹੈ ਕਿ ਦੇਖੋ, ਇਸ ਮਾਮਲੇ ਦੇ ਵਿੱਚ ਜੇ ਇਹ ਖੁਦਕੁਸ਼ੀ ਹੋ ਗਈ ਆ, ਹੁਣ ਇਹ ਖੁਦਕੁਸ਼ੀ ਆ ਨਾ ਤੇ ਆਪਾਂ ਪੂਰਨ ਜੀ ਦੀ ਖੁਦਕੁਸ਼ੀ ਨੂੰ ਵੀ ਕੋਈ ਹੌਲੇ ਤਰੀਕੇ ਨਾਲ ਲੈ ਸਕਦੇ, ਤੇ ਫਿਰ ਜੇ ਇਹ ਖੁਦਕੁਸ਼ੀ ਹੋਈ ਤੇ ਨਾ ਇਸ ਨੂੰ, ਕਿਉਂਕਿ ਖੁਦਕੁਸ਼ੀ ਤੇ ਬਰਾਬਰ ਤੁਹਾਨੂੰ ਤੋਲਣੀ ਪਊਗੀ ਨਾ, ਕਿਉਂਕਿ ਖੁਦਕੁਸ਼ੀ ਬੜਾ ਮਤਲਬ ਕਿ ਅੱਗੇ ਦਾ ਕਦਮ ਹੈ।
ਜੀ ਹਾਂ, ਬਿਲਕੁਲ ਜੀ। ਜੀ ਹੂੰ ਜੀ।
ਤੁਹਾਡੇ ਕੰਡਾ ਵੱਜੇ, ਸੂਈ ਲੱਗੇ ਤਾਂ ਦੇਖੋ ਬੰਦਾ ਤੜਫਦਾ ਹੈ, ਆਪਣੇ ਆਪ ਨੂੰ ਖਤਮ ਕਰਨਾ ਇਹ ਸਭ ਤੋਂ ਔਖਾ ਕੰਮ ਹੈ, ਬਹੁਤ ਐਕਸਟ੍ਰੀਮ।
ਹੂੰ ਬਹੁਤ ਐਕਸਟਰੀਮ ਪੁਆਇੰਟ ਤੇ ਜਾ ਕੇ ਬੰਦਾ ਕਰ ਸਕਦਾ।
ਵੈਰੀ ਗੁੱਡ, ਸਹੀ ਹੈ ਜੀ। ਪਰ ਉਹ ਖੁਦਕੁਸ਼ੀ ਜੇ
ਹੂੰ।